ਇਹ ਗਾਜਰਾਂ ਨੇ ਜੀ।
ਇਹ ਮੈਮ ਕਿੱਥੋਂ?
ਤੇ ਮਾਮਾ ਮੀਆਂ ਵਾਲੀ ਦੁਕਾਨ ਤੋਂ ਮਿਲੇ ਨੇ।
ਬਹੁਤ ਰੇਅਰ ਇੱਥੋਂ ਖਾਈਦਾ।
ਜਿੱਥੇ ਤਾਂ ਇੱਕ ਪਾਸੇ ਸਟੂਡੈਂਟ ਉਰੇ ਖਾਣਾ ਖਾਂਦੇ ਨੇ, ਤਾਂ ਬਾਹਰੋਂ ਵੀ ਲੋਕ ਨੇ ਜਿਹੜੇ ਉਹ ਇੱਥੇ ਲੰਚ ਵਾਸਤੇ ਜਾਂ ਬ੍ਰੇਕਫਾਸਟ ਵਾਸਤੇ ਆਉਂਦੇ ਰਹਿੰਦੇ ਨੇ।
ਇਹ ਬੱਚਾ ਪਕਵਾਨ ਤੋਂ ਉਹਨੇ ਥਾਲੀ ਲਈ ਸੀ ਖਾਣ ਵਾਸਤੇ, ਉਹਦੇ 'ਚ ਕਾਕਰੋਚ ਮਿਲਿਆ ਆ। ਉਹਨੇ ਜਦੋਂ ਉਹਦੇ ਤੇ ਆਬਜੈਕਟ ਕੀਤਾ ਆ ਤੇ ਅੱਗੇ ਉਹਨੂੰ ਓਨਰ ਜਿਹੜਾ ਪੈ ਗਿਆ ਵੀ ਪੁੱਠਾ ਸਿੱਧਾ ਬੋਲਿਆ।
ਪੁਰਾਣਾ ਪੁਰਾਣਾ ਚਾਵਲ ਕਿਉਂ ਖਿਲਾ ਰਹੇ ਸਾਨੂੰ?
ਚਾਵਲ ਪੁਰਾਣੇ ਹੀ ਆਂਦਾ ਹੁੰਦਾ, ਚਾਵਲ ਪੁਰਾਣੇ ਹੀ ਆਂਦਾ ਹੁੰਦਾ।
ਇੱਕ ਤਾਂ ਰੇਟ ਇੰਨੇ ਮਹਿੰਗੇ ਨੇ, ਦੂਜੇ ਅਸੀਂ ਸਾਰੀ ਦੁਕਾਨਾਂ ਜਾ ਕੇ ਆਏ ਆ, ਕਾਕਰੋਚ ਨਿਕਲ ਰਹੇ ਨੇ, ਸੁੰਡੀਆਂ ਨਿਕਲ ਰਹੀਆਂ ਨੇ, ਸਾਹਮਣੇ ਨਿਕਲੀਆਂ ਨੇ ਸਾਡੇ।
ਤੁਸੀਂ ਵੀਡੀਓ ਵੇਖੋਗੇ ਨਾ, ਸਾਰੀਆਂ ਦੁਕਾਨਾਂ 'ਚ ਇਹਨਾਂ ਨੇ ਕੀਤਾ ਕੀ ਆ, ਜਦੋਂ ਫਿਰ ਬੱਚਿਆਂ ਨੇ ਇੱਥੇ ਆਬਜੈਕਸ਼ਨ ਕਰਕੇ DSW ਨੂੰ ਫੋਨ ਲਾਇਆ, ਵਾਰਡਨਸ ਆਏ ਨੇ, ਉਦੋਂ ਤੱਕ ਮਿੰਟੋ ਮਿੰਟੀ ਇਹਨਾਂ ਨੇ ਸਾਰੇ ਭਾਂਡੇ ਢਿੰਡੇ ਮੈਨੂੰ ਲੱਗਦਾ ਨਹੀਂ 2 ਸਾਲਾਂ 'ਚ ਧੋਤੇ ਹੋਣੇ ਜਿਹੜੇ ਇਹਨਾਂ ਨੇ ਮਿੰਟੋ ਮਿੰਟੀ ਉੱਥੇ ਲਾਏ।
ਸੁੰਡੀਆਂ ਨਿਕਲੀਆਂ, ਆਹ ਦੇਖੋ।
ਪਰ ਬਾਹਰ ਨਾਲੋਂ ਫਿਰ ਕੁਆਲਿਟੀ ਵੀ ਤਾਂ ਵੇਖੋ ਵੀ ਬੰਦੇ ਬਾਹਰੋਂ ਬਾਹਰੋਂ ਆ ਫੈਂਸੀ ਤੁਸੀਂ ਵੇਖੋ, ਇਹਨਾਂ ਨੇ ਵਿਖਾਇਆ ਕਿੱਡਾ ਵਧੀਆ ਲਾਇਆ ਪਕਵਾਨ ਉਹ ਕਰਕੇ ਫੈਂਸੀ ਕੰਮ, ਤੇ ਇਹਦੇ ਅੰਦਰ ਜਾ ਕੇ ਤੁਸੀਂ ਵੇਖੋ ਵੀ ਕੀ ਹਾਲ ਆ। ਉਹ ਅੰਦਰ ਵਾਲਾ ਨਹੀਂ ਨਾ ਵੇਂਦੇ, ਬਾਹਰੋਂ ਆਏ। ਪਹਿਲੀ ਦੁਕਾਨ ਆਪਣੀ ਮਰਜ਼ੀ ਨਾਲ ਰੇਟ ਲਾਈ ਜਾਂਦੀ, ਦੂਜੀ ਆਪਣੀ ਮਰਜ਼ੀ ਨਾਲ ਲਾਈ ਜਾਂਦੀ, ਫਿਰ ਬਹਾਨਾ ਲਾ ਵੀ ਰੈਗੂਲਰ ਨਹੀਂ ਹੈਗਾ ਵੀ ਇਹ ਗੱਲ ਵੇਖੋ ਵੀ ਇਹ ਮਤਲਬ ਪਬਲਿਕ ਫੰਡਡ ਯੂਨੀਵਰਸਿਟੀ ਆ, ਇੱਥੇ ਮਤਲਬ ਵੀ ਬਾਹਰ ਵਾਲਾ ਮਾਡਲ ਨਹੀਂ ਚੱਲਦਾ, ਵੀ ਕੈਪੀਟਲ ਵਾਲਾ ਮਾਡਲ ਨਹੀਂ ਹੈਗਾ ਵੀ ਤੁਸੀਂ ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ, ਇੱਥੇ ਰੇਟ ਫਿਕਸ ਹੁੰਦੇ ਆ।
ਉਹ ਨਹੀਂ ਹੈਗਾ ਵੀ ਇੱਕ ਜਣਾ ਕੋਈ ਵੇਚੀ ਜਾਂਦਾ, ਇੱਕ ਜਣਾ। ਸਤਿ ਸ਼੍ਰੀ ਅਕਾਲ। ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜੇ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਸਟੂਡੈਂਟ ਸੈਂਟਰ ਦੇ ਵਿੱਚ ਵੈਸੇ ਵੀ ਜਿੱਥੇ ਤਾਂ ਇੱਕ ਪਾਸੇ ਸਟੂਡੈਂਟ ਉਰੇ ਖਾਣਾ ਖਾਂਦੇ ਨੇ, ਤਾਂ ਬਾਹਰੋਂ ਵੀ ਲੋਕ ਨੇ ਜਿਹੜੇ ਉਹ ਇੱਥੇ ਲੰਚ ਵਾਸਤੇ ਜਾਂ ਬ੍ਰੇਕਫਾਸਟ ਵਾਸਤੇ ਆਉਂਦੇ ਰਹਿੰਦੇ ਨੇ। ਪਰ ਇਸੇ ਦੇ ਦੌਰਾਨ ਅੱਜ ਜਿਵੇਂ ਜਿਹੜੇ ਵੀਡੀਓ ਸਾਹਮਣੇ ਆਏ, ਜਿਹੜੇ ਕਿ ਤੁਸੀਂ ਪਹਿਲਾਂ ਦੇਖ ਹੀ ਲਏ ਨੇ, ਇਹਨਾਂ ਵੀਡੀਓ ਦੇ ਵਿੱਚ ਜਿਵੇਂ ਗੰਦਗੀ ਦੇਖਣ ਨੂੰ ਮਿਲੀ, ਉਸ ਤੋਂ ਬਾਅਦ ਦੇ ਵਿੱਚ ਕਈਆਂ 'ਚ ਕੀੜੇ ਮਕੌੜੇ ਦੇਖਣ ਨੂੰ ਮਿਲੇ, ਰੌਲਾ ਉਸ ਸਮੇਂ ਵੱਧ ਜਾਂਦਾ ਤੇ ਨਾਲ ਹੀ ਦੇਖਿਆ ਜਾਵੇ ਜਿੰਨੀਆਂ ਵੀ ਉਰੇ ਦੀਆਂ ਜੇ ਕਹੀਏ ਜਿਹੜੇ ਸਟੂਡੈਂਟ ਆਰਗੇਨਾਈਜੇਸ਼ਨਾਂ ਨੇ, ਉਹਨਾਂ ਨੇ ਇਤਰਾਜ਼ ਵੀ ਜਤਾਇਆ ਤੇ ਬਕਾਇਦਾ ਤੌਰ ਤੇ ਚੈੱਕ ਵੀ ਕਰਿਆ। ਆਸੇ-ਪਾਸੇ ਹੁਣ ਤੁਸੀਂ ਦੇਖ ਲਓ ਵੀ ਤਕਰੀਬਨ ਬਾਕੀ ਵੀ ਦੁਕਾਨਾਂ ਨੂੰ ਕਹਿਤਾ ਵੀ ਜਦੋਂ ਤੱਕ ਇਹਨਾਂ ਦੀ ਸਕਰੀਨਿੰਗ ਨਹੀਂ ਹੁੰਦੀ ਹੈਗੀ ਉਦੋਂ ਤੱਕ ਹੁਣ ਬਾਕੀ ਵੀ ਨਹੀਂ ਖੋਲ ਸਕਣਗੇ। ਪਰ ਬਕਾਇਦਾ ਤੌਰ ਤੇ ਉਹ ਪੂਰਾ ਘਟਨਾਕ੍ਰਮ ਹੋਇਆ ਕੀ ਕਿ ਰਿਮਲ ਨੇ ਸਾਡੇ ਨਾਲ। ਰਿਮਲ, ਅਸਲ ਹੋਇਆ ਕੀ ਸੀ, ਸ਼ੁਰੂਆਤ ਕਿੱਥੋਂ ਹੋਈ? ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਲੋਕ ਤਾਂ ਉਰੇ ਸਗੋਂ ਸਟੂਡੈਂਟ ਸੈਂਟਰ ਆਉਂਦੇ ਨੇ ਕਿ ਖਾਣਾ ਵਗੈਰਾ ਖਾਣ ਵਾਸਤੇ।
ਉਹ ਸਰ ਜਿਹੜੀ ਤੇ ਬੱਚਿਆਂ ਦੂਰੋਂ ਦੂਰੋਂ ਆਉਣ ਵਾਲੀ ਗੱਲ ਆ, ਉਹਦੇ 'ਚ ਤੇ ਇਹ ਵੇਖੋ ਹਾਂ, ਬਾਹਰੋਂ ਲੇਪਾ ਪੋਚੀ ਜਿਹੜੀ ਆ ਵਧੀਆ ਕੀਤੀ ਹੁੰਦੀ ਫੈਂਸੀ, ਉਹ ਵੇਖ ਕੇ ਦੁਨੀਆ ਆ ਜਾਂਦੀ, ਕੁਛ ਰੇਟ ਕਰਕੇ ਬੰਦੇ ਆ ਤੇ ਜਾਂਦੇ ਆ, ਪਰ ਪਿੱਛੇ ਤੁਸੀਂ ਵੇਖੋ ਵੀ ਬਹੁਤ ਜ਼ਿਆਦਾ ਬੁਰੇ ਹਾਲ ਨੇ। ਤੇ ਦੂਜਾ ਜਿਹੜਾ ਇਹ ਕੰਮ ਜਿਹੜੀ ਹੋਇਆ, ਇਨਸੀਡੈਂਟ ਹੋਇਆ, ਉਹ ਹੋਇਆ ਵੀ ਇੱਥੇ ਬੱਚਾ ਪਕਵਾਨ ਤੋਂ ਉਹਨੇ ਥਾਲੀ ਲਈ ਸੀ ਖਾਣ ਵਾਸਤੇ, ਉਹਦੇ 'ਚ ਕਾਕਰੋਚ ਮਿਲਿਆ ਆ। ਉਹਨੇ ਜਦੋਂ ਉਹਦੇ ਤੇ ਆਬਜੈਕਟ ਕੀਤਾ ਆ ਤੇ ਅੱਗੇ ਉਹਨੂੰ ਓਨਰ ਜਿਹੜਾ ਪੈ ਗਿਆ ਵੀ ਪੁੱਠਾ ਸਿੱਧਾ ਬੋਲਿਆ, ਤੇ ਉਹਨਾਂ ਨੇ ਕਿਹਾ ਵੀ ਇਹ ਤੁਹਾਡਾ ਤੇ ਪੱਕਾ ਹੀ ਹਾਲ ਆ, ਵੀ ਪਿੱਛੇ ਵੀ ਤੁਸੀਂ ਕਿਹੜੀ ਸਫਾਈ ਰੱਖਦੇ ਹੋ। ਜਦੋਂ ਬੱਚੇ ਵੇਖਣ ਗਏ ਆ, ਸਬਜ਼ੀਆਂ ਵੀ ਗਲੀਆਂ ਸੜੀਆਂ ਪਈਆਂ ਨੇ ਤੇ ਕੱਲੀ ਕੱਲੀ ਚੀਜ਼ 'ਚ ਜਿਹੜਾ ਸੀ ਗੰਦ ਸੀਗਾ। ਫਿਰ ਬੱਚਿਆਂ ਨੇ ਇਕੱਠੇ ਹੋ ਕੇ ਆਪਾਂ ਕੱਲੇ ਕੱਲੇ ਇਹਦੇ ਤੇ ਵੇਖਿਆ ਜਾ ਕੇ ਜਿੰਨੀਆਂ ਦੁਕਾਨਾਂ ਨੇ।
ਤੇ ਫਿਰ ਸਾਰਾ ਬਾਅਦ ਚ ਦੇਖਿਆ ਤੁਸੀਂ ਸਾਰਿਆਂ ਦੇ।
ਫਿਰ ਅਸੀਂ ਸਾਰਿਆਂ ਦੇ ਗਏ, ਕਿਉਂਕਿ ਪਤਾ ਤਾਂ ਇੱਥੇ ਵੇਖੋ ਹੈਗਾ ਜਿਹੜੇ ਬੱਚੇ ਇੱਥੇ ਰੈਗੂਲਰ ਨੇ ਨਾ। ਹੁਣ ਮੈਂ ਤੁਹਾਨੂੰ ਆਪ ਦੀ ਗੱਲ ਹੀ ਦੱਸਾਂ, ਅਸੀਂ ਤੇ ਬਹੁਤ ਰੇਅਰ ਇੱਥੋਂ ਖਾਈਦਾ, ਕਿਤੇ ਹੀ ਆ ਉਹ ਵੀ ਖਾਣ ਪੈਕਡ ਵਾਲੀ ਚੀਜ਼ ਜਿਹੜੀ ਕੋਈ ਖਾ ਲਈ ਦੀ, ਜਿਹੜੀ ਫਰੈਸ਼ ਬਣਨ ਵਾਲੀ। ਉਦਾਂ ਇੱਥੇ ਰੋਟੀ ਤਾਂ ਅਸੀਂ ਬਹੁਤ ਘੱਟ ਖਾਈਦੀ। ਕਾਰਨ ਉਹਦਾ ਇਹੀ ਆ ਵੀ ਆ ਜਿਹੜਾ ਗੰਦ ਇੱਥੇ ਮਤਲਬ ਵੀ ਮਿਲਦਾ ਹੀ ਰਹਿੰਦਾ।
ਪਰ ਉਰੇ ਤਾਂ ਬਾਹਰੋਂ ਲੋਕ ਕਈ ਆ ਜਾਂਦੇ ਨੇ ਚੰਡੀਗੜ੍ਹੋਂ, ਆਪਾਂ ਦੇਖਦੇ ਹਾਂ ਵੈਸੇ ਉਰੇ ਰੋਟੀ ਵਗੈਰਾ ਖਾਣ ਆ ਜਾਂਦੇ।
ਮੈਂ ਤੁਹਾਨੂੰ ਦੱਸਿਆ, ਇੱਕ ਵੇਖੋ ਇੱਥੇ ਚੈੱਕ ਐਂਡ ਬੈਲੈਂਸ ਸਿਰਫ ਰੇਟ ਦਾ ਥੋੜਾ ਬਹੁਤ, ਉਹ ਵੀ ਕੋਈ ਜ਼ਿਆਦਾ ਨਹੀਂ ਹੈਗਾ। ਉਹਦੇ ਕਰਕੇ ਜਨਤਾ ਜ਼ਰੂਰ ਹੁੰਦੀ ਆ ਵੀ ਹਾਂ ਜੀ, ਇੱਕ ਮਾਹੌਲ ਚਾਲ ਕਰਕੇ ਜੀ ਅਸੀਂ ਸਟੂਡੈਂਟ ਸੈਂਟਰ ਚੱਲੀਏ ਵੀ ਮਾਹੌਲ ਵੇਖ ਲਾਂਗੇ, ਨਾਲੇ ਰੋਟੀ ਬਾਹਰ ਨਾਲੋਂ ਠੀਕ ਆ। ਪਰ ਬਾਹਰ ਨਾਲੋਂ ਫਿਰ ਕੁਆਲਿਟੀ ਵੀ ਤਾਂ ਵੇਖੋ ਵੀ ਬੰਦੇ ਬਾਹਰੋਂ ਬਾਹਰੋਂ ਆ। ਫੈਂਸੀ ਤੁਸੀਂ ਵੇਖੋ, ਇਹਨਾਂ ਨੇ ਵਿਖਾਇਆ ਕਿੱਡਾ ਵਧੀਆ ਲਾਇਆ ਪਕਵਾਨ, ਉਹ ਕਰਕੇ ਫੈਂਸੀ ਕੰਮ, ਤੇ ਇਹਦੇ ਅੰਦਰ ਜਾ ਕੇ ਤੁਸੀਂ ਵੇਖੋ ਵੀ ਕੀ ਹਾਲ ਆ। ਉਹ ਅੰਦਰ ਵਾਲਾ ਨਹੀਂ ਨਾ ਵੇਂਦੇ ਬਾਹਰੋਂ ਆਏ।
ਇਹ ਜਿਹੜੇ ਵੀਡੀਓ ਨੇ ਇਹ ਸਾਰੇ ਕਿਸੇ ਦੀ ਸਬਜ਼ੀ ਦੇ ਮਾੜੀ, ਕਿਸੇ ਦੇ ਨਿਊਡਲ ਚ ਕੀੜੇ, ਜਿਹੜੇ ਵੀਡੀਓ ਦੇਖੇ ਨੇਗੇ, ਇਹ ਤਕਰੀਬਨ ਕਹਿਣ ਦਾ ਮਤਲਬ ਸਾਰੀ ਦੁਕਾਨਾਂ ਚੋਂ ਨਿਕਲਣ ਵਾਲੇ ਨੇ ਜਾਂ ਇਹ ਹੈ ਵੀ ਚਲੋ ਇੱਕਾ ਦੁੱਕਾ ਦਾ ਤੇ ਬਾਕੀ ਠੀਕ ਨੇਗੇ?
ਨਾ ਨਾ ਜੀ, ਕੋਈ ਨਹੀਂ ਠੀਕ ਦੁਕਾਨ ਇੱਥੇ, ਮਤਲਬ ਸਾਰੀਆਂ ਚੋਂ ਨਿਕਲੀਆਂ। ਤੁਸੀਂ ਵੀਡੀਓ ਵੇਖੋਗੇ ਨਾ, ਸਾਰੀਆਂ ਦੁਕਾਨਾਂ 'ਚ। ਇਹਨਾਂ ਨੇ ਕੀਤਾ ਕੀ ਆ, ਜਦੋਂ ਫਿਰ ਬੱਚਿਆਂ ਨੇ ਇੱਥੇ ਆਬਜੈਕਸ਼ਨ ਕਰਕੇ DSW ਨੂੰ ਫੋਨ ਲਾਇਆ, ਵਾਰਡਨਸ ਆਏ ਨੇ, ਉਦੋਂ ਤੱਕ ਮਿੰਟੋ ਮਿੰਟੀ ਇਹਨਾਂ ਨੇ ਸਾਰੇ ਭਾਂਡੇ ਢਿੰਡੇ ਮੈਨੂੰ ਲੱਗਦਾ ਨਹੀਂ 2 ਸਾਲਾਂ 'ਚ ਧੋਤੇ ਹੋਣੇ ਜਿਹੜੇ ਇਹਨਾਂ ਨੇ ਮਿੰਟੋ ਮਿੰਟੀ ਉੱਥੇ ਲਾਏ। ਈਵਨ ਕਿ ਉਹ ਸਫਾਈ ਕਰਨ ਤੋਂ ਬਾਅਦ ਵੀ ਹੁਣ ਭਾਂਡੇ ਤੇ ਧੋਲੋਗੇ, ਜਿਹੜੀ ਮੁਸ਼ਕ ਆਉਂਦੀ ਆ ਪੱਕੀ ਉੱਥੇ, ਬੋਰੀਆਂ ਦੇ ਬੁਰੇ ਹਾਲ ਆ, ਜਿਹੜੀਆਂ ਸਬਜ਼ੀਆਂ ਗਲੀਆਂ ਪਈਆਂ ਉੱਤੇ, ਛੱਤਾਂ ਕਾਲੀਆਂ ਹੋਈਆਂ, ਉਹ ਮਿੰਟਾਂ 'ਚ ਥੋੜੀ ਸਾਫ਼ ਹੋ ਜਾਣਗੀਆਂ। ਵੀ ਉਹ ਸਾਰੀਆਂ ਦੁਕਾਨਾਂ ਦੇ ਇਹ ਹਾਲ ਹੀ ਆ। ਜਿਹੜੀ ਪਕਵਾਨ ਵਾਲੀ ਦੁਕਾਨ ਜਿੱਥੋਂ ਪਹਿਲਾਂ ਕੋਕਰੇਚ ਮਿਲਿਆ, ਇਹਦਾ ਤੁਸੀਂ ਲਾ ਲਓ ਫਰਿੱਜ 'ਚੋਂ ਸਮਾਨ ਕੱਢਿਆ ਤੇ ਕੱਲੇ ਕੱਲੇ ਸਮਾਨ 'ਚੋਂ ਜਿਹੜਾ ਆ ਵੀ ਕੋਕਰੇਚ ਤੇ ਗੰਦ ਮਿਲਿਆ। ਉਹ ਅਸੀਂ ਬਕਾਇਦਾ ਨੂੰ ਡੋਲਿਆ ਫਿਰ ਵੀ ਉਹ ਫਾਇਦਾ ਨਹੀਂ ਜੇ ਅਸੀਂ ਚੱਲ ਜਾਂਦੇ। ਹੁਣ ਬੱਚੇ ਕੀ ਕਰ ਰਹੇ, ਫੋਟੋਆਂ ਵੀਡੀਓ ਬਣਾ ਕੇ ਲੈ ਗਏ ਅੱਧੇ ਬੱਚੇ, ਉਹਨਾਂ ਨੇ ਪਿੱਛੋਂ ਚੱਕਤਾ ਸਾਰਾ ਸਮਾਨ, ਅੰਦਰ ਪੈਕ ਕਰਤਾ, ਕੁਛ ਕਰਤਾ। ਇਹਨਾਂ ਨੇ ਖਵਾ ਤੇ ਉਹੀ ਦੇਣਾ। ਅਸੀਂ ਫਿਰ ਜਦੋਂ ਗਏ ਆ, ਅਸੀਂ ਸਾਰਾ ਸਮਾਨ ਡੋਲਿਆ ਆ, ਸਾਰਾ ਸਮਾਨ ਸੁਟਵਾਇਆ।
ਅੱਛਾ, ਫਿਰ ਤੁਸੀਂ ਛੁਡਵਾਇਆ ਸਾਰਾ?
ਫਾਇਦਾ ਤੇ ਕੋਈ ਹੋਣਾ ਨਹੀਂ, ਇਹਨਾਂ ਨੇ ਕੱਢ ਕੇ ਕੋਕਰੇਚ ਫੇਰ ਉਦਾਂ ਖਵਾ ਦੇਣਾ ਸੀ।
ਤੇ ਹੁਣ ਤੁਸੀਂ ਇਹਦਾ ਲਿਖਤੀ ਤੌਰ ਤੇ ਦਿੱਤਾ ਕੋਈ ਇਕੱਠੇ ਹੋ ਕੇ ਸਾਰਿਆਂ ਨੇ, ਜਾਂ ਇਹ ਹੈ ਵੀ ਚਲੋ ਵੀ ਹੋਲਾ ਗੱਲਾਂ ਹੋਇਆ ਉਦੋਂ ਬਾਅਦ ਚ ਚਲੋ ਠੀਕ ਹੋ ਜੇ, ਖਤਮ ਹੋ ਜੇ, ਗੱਲਾਂ ਬਾਤਾਂ ਤੱਕ ਰਹਿ ਗਿਆ, ਜਾਂ ਲਿਖਤੀ ਵੀ ਗਏ ਹੋ ਤੁਸੀਂ?
ਨਹੀਂ, ਅਸੀਂ ਵੇਖੋ ਲਿਖਤੀ ਵੀ ਸਾਰੀਆਂ ਪਾਰਟੀਆਂ ਗਈਆਂ, ਪਰ ਮੈਕਸਿਮਮ ਟਾਈਮ ਤਾਂ ਤੁਹਾਨੂੰ ਮੈਂ ਦੱਸਾਂ ਹੁੰਦਾ ਇਹ ਹੱਲਾ ਗੁੱਲਾ ਵਾਲਾ ਕੰਮ ਹੀ ਆ। ਬੱਚੇ ਕਰ ਤੇ ਦਿੰਦੇ ਆਬਜੈਕਸ਼ਨ, ਉਹ ਮਾੜੀ ਜੀ ਗੱਲ ਹੁੰਦੀ ਆ, ਉਹਨੂੰ ਫਿਰ ਠੰਡੇ ਬਸਤੇ ਪਾ ਦਿੱਤਾ ਜਾਂਦਾ। ਇਸੇ ਕਰਕੇ ਅਸੀਂ ਸਾਰੇ ਜਾਣੇ ਬਕਾਇਦਾ ਇਕੱਠੇ ਹੋ ਕੇ ਇੱਥੇ ਸਾਰੇ ਵਾਰਡਨਸ ਬੈਠੇ ਸੀਗੇ, DSW ਦੇ ਨਾਲ ਮੀਟਿੰਗ ਹੋਈ ਆ, ਰਿਟਨ ਚ ਉਹਨਾਂ ਨੂੰ ਦਿੱਤਾ ਆ ਇੱਕ ਤੇ ਵੀ ਇਹਨਾਂ ਤੇ ਫਾਈਨ ਪਾਓ। ਇਹਨਾਂ ਤੇ ਕਦੀ ਫਾਈਨ ਨਹੀਂ ਪਿਆ, ਉਹਦੇ ਕਰਕੇ ਜ਼ਿਆਦਾ ਚੰਬਲੇ ਹੋਏ ਨੇ। ਦੂਜਾ ਇਹ ਵੀ ਜਦੋਂ ਤੱਕ ਇਹ ਪਿੱਛੋਂ ਗੰਦ ਨਹੀਂ ਸਾਫ਼ ਕਰਦੇ ਵੀ ਇਹਨਾਂ ਦੀਆਂ ਦੁਕਾਨਾਂ ਬੰਦ ਕਰਵਾਈਆਂ ਜਾਣ। ਵੀ ਫਾਈਨ ਉਹ ਕਹਿੰਦੇ ਸੀਗੇ ਵੀ ਅਸੀਂ ਜ਼ਿਆਦਾ ਪਾ ਨਹੀਂ ਸਕਦੇ, ਅਸੀਂ ਕਿਹਾ ਦੁਕਾਨਾਂ ਬੰਦ ਕਰ। ਜਦੋਂ 4 ਦਿਨ ਦੁਕਾਨਾਂ ਬੰਦ ਰਹਿਣਗੀਆਂ, ਘਾਟਾ ਪਊਗਾ, ਫਿਰ ਪਤਾ ਲੱਗੂ ਇਹਨਾਂ ਨੂੰ ਵੀ ਸਫਾਈ ਕਿੱਦਾਂ ਰੱਖਣੀ ਹੈ।
ਹੁਣ ਫਿਰ ਜਿਹੜੇ ਬਾਕੀ ਆ ਕਈ ਦੁਕਾਨਾਂ ਦੇ ਸ਼ਟਰ ਅੱਧੇ ਜੇ ਕਰੇ ਪਏ ਨੇ, ਤਾਂ ਇਹ ਸਕਰੀਨਿੰਗ ਹੁਣ ਕਿਹਾ ਉਹਨਾਂ ਨੇ ਵੀ ਸਾਰਿਆਂ ਨੂੰ ਅਸੀਂ ਚੈੱਕ ਕਰਾਂਗੇ ਜਾਂ ਕਿਵੇਂ?
ਉਹ ਇੱਕ ਵਾਰ ਤੇ ਉਹ ਸਾਰੇ ਆਣ ਕੇ ਚੈੱਕ ਕੀਤੇ ਨੇ। ਆ ਜਿਹੜੇ ਖੁੱਲੇ ਵੀ ਤੁਸੀਂ ਵਿੱਚੋਂ ਦੋ ਕੁ ਦੇਖ ਰਹੇ ਹੋ, ਦੁਕਾਨਾਂ ਤਾਂ ਖੁੱਲੀਆਂ ਨੇ ਕਿਉਂਕਿ ਇਹਨਾਂ ਨੇ ਉਹਨਾਂ ਦੇ ਆਉਣ ਤੋਂ ਪਹਿਲਾਂ ਸਫਾਈਆਂ ਕਰ ਲਈਆਂ, ਮੌਕੇ ਤੇ ਉਹਨਾਂ ਨੂੰ ਮਿਲਿਆ ਨਹੀਂ, ਤਾਂ ਕਰਕੇ ਉਹ ਬਹਾਨਾ ਲਾ ਕੇ ਇਹਨਾਂ ਨੇ ਖੋਲ ਲਿਆ। ਨਹੀਂ ਤੇ ਜਿਨ੍ਹਾਂ ਤੇ ਮਿਲਿਆ ਉਹ ਸਾਰੀਆਂ ਅਸੀਂ ਬੰਦ ਕਰਾਈਆਂ। ਇਹ ਜਦੋਂ ਤੱਕ ਸਫਾਈ ਨਹੀਂ ਹੁੰਦੀ ਉਦੋਂ ਤੱਕ ਨਹੀਂ। ਨਾਲੇ ਇਹਨਾਂ ਤੇ ਫਾਈਨ ਪਊਗਾ, ਦੂਜਾ ਨਾਲੇ ਆਪਾਂ ਰੇਟ ਦਾ ਇਹਨਾਂ ਨੂੰ ਕਿਹਾ ਆ ਵੀ ਇਹ ਮੰਡੇ ਤੱਕ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਅਥਾਰਟੀ ਨੇ ਵੀ ਇੱਥੇ ਰੇਟ ਲਿਸਟ ਲੱਗ ਜੂਗੇ। ਕਰਦੇ ਕੀ ਆ, ਪਹਿਲੀ ਦੁਕਾਨ ਆਪਣੀ ਮਰਜ਼ੀ ਨਾਲ ਰੇਟ ਲਾਈ ਜਾਂਦੀ, ਦੂਜੀ ਆਪਣੀ ਮਰਜ਼ੀ ਨਾਲ ਲਾਈ ਜਾਂਦੀ, ਫਿਰ ਬਹਾਨਾ ਲਾ ਵੀ ਰੈਗੂਲਰ ਨਹੀਂ ਹੈਗਾ।
ਅੱਛਾ, ਵੀ ਉਹ ਨਹੀਂ ਹੈਗਾ ਵੀ ਇੱਕ ਜਣਾ ਕੋਈ ਵੇਚੀ ਜਾਂਦਾ, ਇੱਕ ਜਣਾ।
ਵੀ ਇਹ ਗੱਲ ਵੇਖੋ ਵੀ ਇਹ ਮਤਲਬ ਪਬਲਿਕ ਫੰਡਡ ਯੂਨੀਵਰਸਿਟੀ ਆ, ਇੱਥੇ ਮਤਲਬ ਵੀ ਬਾਹਰ ਵਾਲਾ ਮਾਡਲ ਨਹੀਂ ਚੱਲਦਾ, ਵੀ ਕੈਪੀਟਲ ਵਾਲਾ ਮਾਡਲ ਨਹੀਂ ਹੈਗਾ ਵੀ ਤੁਸੀਂ ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ, ਇੱਥੇ ਰੇਟ ਫਿਕਸ ਹੁੰਦੇ ਆ। ਗੱਲ ਕੀ ਆ, ਰੇਟ ਇਹ ਡਿਸਪਲੇ ਨਹੀਂ ਕਰਦੇ, ਨਾ ਅਥਾਰਟੀ ਉਹਦੇ ਵੱਲ ਧਿਆਨ ਦਿੰਦੀ ਆ। ਉਹਦੇ ਪਿੱਛੇ ਕੀ ਕੁੰਡੀਆਂ ਨੇ ਅਥਾਰਟੀ ਨੂੰ, ਕੀ ਉੱਥੇ ਚੱਲਦਾ ਆ ਅੱਗੇ ਜੋ ਵੀ ਗਿੱਠ ਮਿੱਠ ਹੈਗੀ ਆ। ਪਰ ਉਹਦੇ ਕਰਕੇ ਨੁਕਸਾਨ ਕੀ ਹੁੰਦਾ? ਆਮ ਬੱਚਿਆਂ ਨੂੰ ਹੁੰਦਾ। ਹੁਣ ਅਸੀਂ ਕਿਹਾ ਵੀ ਡਿਸਪਲੇ ਵੱਡੀ ਹੋਣੀ ਚਾਹੀਦੀ ਉੱਥੇ ਆਫਿਸ ਦੇ ਬਾਹਰ DSW ਦੇ ਉੱਥੇ, ਬੱਚਿਆਂ ਨੂੰ ਪਤਾ ਹੋਵੇ ਤੇ ਹਰ ਇੱਕ ਦੁਕਾਨ ਵਾਲਾ ਉਹਦੇ ਨਾਲ ਕੰਪਾਈਲ ਕਰੇ। ਜਿਹੜੀਆਂ ਇਹਨਾਂ ਨੇ ਰੇਟ ਲਿਸਟਾਂ ਲਾਈਆਂ ਨੇ, ਉਹ ਰੇਟ ਉੱਥੇ ਜਿਹੜਾ ਰੇਟ ਦਿੱਤਾ ਗਿਆ ਉਸ ਹਿਸਾਬ ਨਾਲ ਹੋਈ ਸੇਮ ਹੋਣਾ ਚਾਹੀਦਾ।
ਖੈਰ, ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਅੱਜ ਹੱਲਾ ਗੁੱਲਾ ਹੋਇਆ ਤਾਂ ਤੁਸੀਂ ਦੇਖੋ ਕਿ ਆਸੇ-ਪਾਸੇ ਦੇ ਕਹਿੰਦੇ, ਜਿਵੇਂ ਵੀਰ ਨੇ ਦੱਸਿਆ ਕਿ ਕਹਿੰਦੇ ਹੁਣ ਤਾਂ ਕੁਝ ਸਫਾਈਆਂ ਕਰੀਆਂ ਨੇ, ਪਰ ਇਸ ਤੋਂ ਬਾਅਦ ਦੇ ਵਿੱਚ ਵੀ ਦੇਖਿਆ ਜਾਵੇ ਕਿ ਇਹ ਨਿਰੰਤਰ ਰਹੂਗਾ। ਤੇ ਨਾਲ ਹੀ ਜੇ ਦੇਖਿਆ ਜਾਵੇ ਜਿਵੇਂ ਇਹ ਪੂਰਾ ਮਸਲਾ ਉੱਠਿਆ ਤਾਂ DSW ਹਾਲਾਂਕਿ ਜੇ ਦੇਖਿਆ ਜਾਵੇ ਵੱਡੇ ਤੌਰ ਤੇ ਉਹਨਾਂ ਕੋਲ ਜ਼ਿੰਮੇਵਾਰੀ ਹੁੰਦੀ ਆ ਸਟੂਡੈਂਟ ਵੈਲਫੇਅਰ ਨੂੰ ਲੈ ਕੇ, ਤਾਂ ਉਹਨਾਂ ਨਾਲ ਵੀ ਹਾਲਾਂਕਿ ਗੱਲ ਕਰਨ ਦੀ ਕੋਸ਼ਿਸ਼ ਕਰ ਲਾਂਗੇ ਕਿ ਇਸ ਪੂਰੇ ਮਸਲੇ ਤੇ ਕਿ ਖੈਰ ਕਾਰਵਾਈ ਦੇ ਤੌਰ ਤੇ ਜਿਵੇਂ ਇਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਅਸੀਂ ਇੱਕ ਦਾਇਰਾ ਹੈ ਜਿਹਦੇ ਅੰਦਰ ਕਾਰਵਾਈ ਕਰ ਸਕਦੇ ਹਾਂ, ਤਾਂ ਕੀ ਉਹ ਕਾਰਵਾਈ ਜਿਹੜੀ ਇਹਦੇ ਤੇ ਅੱਗੇ ਵਧਾਉਣਗੇ? ਕਿਉਂਕਿ ਜਦੋਂ ਪੂਰੇ ਤੌਰ ਤੇ ਅਸੀਂ ਦੇਖਦੇ ਹਾਂ ਜਦੋਂ ਇਸ ਤਰ੍ਹਾਂ ਦੇ ਆਮ ਤੌਰ ਤੇ ਮਸਲੇ ਖਾਣ ਪੀਣ ਦੇ ਨਾਲ ਜਦੋਂ ਗੱਲਾਂ ਹੋਣ। ਅਮਿਤ ਜੀ।
ਹਾਂਜੀ।
ਸਰ, ਮੈਂ ਸੁਮਿਤ ਬੋਲ ਰਿਹਾ Rozana Spokesman ਤੋਂ। ਇੱਕ ਮਸਲਾ ਅੱਜ ਜਿਹੜਾ ਰੌਲਾ ਪਿਆ ਗੰਦੇ ਖਾਣੇ ਨੂੰ ਲੈ ਕੇ, ਤੇ ਉਹਦੇ ਬਾਰੇ ਜਾਣ ਸਕਦੇ ਹਾਂ ਸਰ ਵੀ ਕੀ ਐਕਸ਼ਨ ਕੀ ਹੋਇਆਗਾ?
ਹਾਂਜੀ, ਉਹਦੇ ਤੇ ਇੱਕ ਤਾਂ ਆਪਾਂ ਉਹਨਾਂ ਨੂੰ ਫਾਈਨ ਕੀਤਾ ਜਿਹਦੇ ਕੋਲ ਜ਼ਿਆਦਾ ਉਹ ਪਕਵਾਨ ਜਿੱਥੇ ਜ਼ਿਆਦਾ ਗੰਦ ਪਾਇਆ ਗਿਆ, जो भी है नियर बाई खाने में था या नियर बाई जो भी सराउंडिंग उसमें विसिनिटी में था।
ਜੀ ਜੀ ਜੀ
प्लस उसको हमने 2 दिन के लिए दुकान बंद की है ताकि वो कर सके, सफाई कर सके अच्छे से।
ਜੀ।
तो अभी तो ये किया है, स्ट्रिक्ट वार्निंग है कि फ्यूचर में करेंगे तो फिर हम और एक्शन लेंगे।
ਸਰ, ਕੋਈ ਇਨ ਫਿਊਚਰ ਲਈ ਤੁਸੀਂ ਦੇਖ ਰਹੇ ਹੋ ਵੀ ਇਹ ਚੀਜ਼ਾਂ ਜਿਹੜੀਆਂ ਨੇ ਵੀ ਨਾ ਹੋਣ, ਤਾਂ ਇਹਦੇ ਕਰਕੇ ਕੋਈ ਸਕਰੀਨਿੰਗ ਰੱਖੋਗੇ ਅੱਗੇ ਤੋਂ ਤੁਸੀਂ?
तो हाँ, हम मतलब मोस्टली नेक्स्ट वीक या उसके नेक्स्ट वीक कमेटीज बना रहे हैं जिसमें स्टूडेंट भी रहेंगे, जो फ्रिक्वेंटली वीकली या 15 दिन में एक बार चेक करते रहेंगे उनको।
ਜੀ, ਠੀਕ, ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਸਰ।
हाँ जी, ਜੀ ਜੀ, thank you.
ਤੇ ਬਿਲਕੁਲ ਤੁਸੀਂ ਸੁਣਿਆ ਜਿਵੇਂ ਉਹਨਾਂ ਨੇ ਕਿਹਾ, ਕਹਿੰਦੇ ਵੀ ਐਕਸ਼ਨ ਅਸੀਂ ਲਿਆ, 2 ਦਿਨ ਵਾਸਤੇ ਦੁਕਾਨ ਬੰਦ ਕਰੀ ਹੈ ਤੇ ਫਾਈਨ ਅਸੀਂ ਪਾਇਆ। ਪਰ ਗੱਲ ਤਾਂ ਇਹ ਹੈ ਵੀ ਇਕੱਲੇ ਫਾਈਨ ਤੇ ਦੁਕਾਨ ਬੰਦ ਕਰਨ ਨਾਲ ਨਹੀਂ, ਆਉਂਦੇ ਦਿਨਾਂ ਦੇ ਵਿੱਚ ਕਹਿੰਦੇ ਕਮੇਟੀ ਜਿਹੜੀ ਉਹਨਾਂ ਨੇ ਕਿਹਾ ਵੀ ਸਟੂਡੈਂਟਸ ਨੂੰ ਨਾਲ ਲੈ ਕੇ ਬਣਾਵਾਂਗੇ। ਗੱਲ ਇਹ ਹੈ ਵੀ ਹਰ ਇੱਕ ਬੰਦਾ ਹਰ ਇੱਕ ਸਮੇਂ ਹੋ ਸਕਦਾ ਕਿਸੇ ਚੀਜ਼ ਤੇ ਨਿਗਾਹ ਨਾ ਰੱਖ ਪਾਵੇ, ਪਰ ਸਖਤ ਕਾਰਵਾਈ ਜਾਂ ਕਹਿੰਦੇ ਹੁੰਦੇ ਆ ਵੀ ਜਦੋਂ ਜਿਵੇਂ ਰਿਮਲਜੋਤ ਹੋਰਾਂ ਨੇ ਕਿਹਾ ਵੀ ਜਦੋਂ ਕਿਸੇ ਦੇ ਪੈਸੇ ਨੂੰ ਸੱਟ ਵੱਜਦੀ ਹੈ, ਯਾਨੀ ਕਿ ਦੁਕਾਨ ਕਈ ਦਿਨ ਬੰਦ ਰਹੇ, ਤਾਂ ਉਸ ਤੋਂ ਬਾਅਦ ਦੇ ਵਿੱਚ ਜ਼ਰੂਰ ਹੁੰਦਾ ਵੀ ਅੱਗੇ ਨੂੰ ਸੁਧਾਰ ਹੋਵੇ। ਹਾਲਾਂਕਿ ਖੈਰ ਜਿਵੇਂ ਉਰੇ ਵੱਡੇ ਤੌਰ ਤੇ ਸਟੂਡੈਂਟ ਅਲੱਗ-ਅਲੱਗ ਸੂਬਿਆਂ ਤੋਂ ਆਉਂਦੇ ਨੇ, ਤਾਂ ਮੈਸੇਜ ਇੱਕ ਇਹ ਵੀ ਜਾਂਦਾ ਵੀ ਅਸੀਂ ਕਿੱਥੇ ਜਾ ਰਹੇ ਹਾਂ, ਕਿੱਥੇ ਖਾ ਰਹੇ ਹਾਂ, ਤਾਂ ਉਹਦਾ ਮੈਸੇਜ ਹੈ ਜਿਹੜਾ ਉਹ ਬਾਹਰ ਗਲਤ ਨਾ ਜਾਵੇ। ਸੀਨੀਅਰ ਵੀਡੀਓ ਜਰਨਲਿਸਟ ਬਿੰਤੇਜ ਦੇ ਨਾਲ ਸੁਮਿਤ ਸਿੰਘ, Rozana Spokesman TV, Chandigarh.